ਲੈ ਵੀ ਇੱਕ ਵੱਡੀ ਵੀਡੀਓ ਦੀ ਸ਼ੁਰੂਆਤ ਵੱਡੇ ਆਫਰ ਦੇ ਨਾਲ ਕਰ ਰਹੇ ਆ। ਵੱਡੇ ਦਿਲ ਵਾਲੇ ਬੰਦੇ ਆਪਾਂ ਕੋਲੇ ਆਏ ਆ, ਰਾਏਕੋਟ ਦੇ ਵਿੱਚ ਆ, ਮਹਾਰਾਜਾ ਫਰਨੀਚਰ ਵਾਲਿਆਂ ਦੇ ਕੋਲੇ ਆ। ਤਾਂ ਇਸ ਵਕਤ ਆਪਾਂ ਲੈ ਕੇ ਆਏ ਆ ਤੁਹਾਨੂੰ ਸਭ ਤੋਂ ਪਹਿਲਾਂ 70,000 ਰੁਪਏ ਵਾਲਾ ਪੈਕੇਜ। ਪੈਕੇਜ ਤੁਹਾਨੂੰ ਇਹੋ ਜਿਹੇ ਦੇ ਦੇਣੇ ਆ ਅੱਜ ਕਿ ਜਿਹੜੀ ਚੀਜ਼ ਤੁਹਾਨੂੰ 1,24,000 ਦੀ ਵੀ ਮਿਲਦੀ ਆ ਨਾ, ਹੋ ਸਕਦਾ ਕਿ ਅੱਜ ਮੈਂ ਆਇਆ ਤੇ ਤੁਹਾਨੂੰ 45,000 ਰੁਪਏ ਦੀ ਵੀ ਦਵਾ ਜਾਂ। ਪਹਿਲਾਂ ਆਪਾਂ ਬਾਈ ਜੀ ਇਹਦੀ ਸ਼ੁਰੂ ਕਰੀਏ ਪੈਕੇਜ ਦੀ। ਪੈਕੇਜ ਦੱਸੋ।
ਹਾਂਜੀ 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 ਇਹ ਆਪਣਾ ਪੈਕੇਜ ਹੈ, ਇਹਦੇ ਚ 3x3 corner table ਨਾਲ ਪਫੀਆਂ, ਵੱਡਾ ਲਗਜ਼ਰੀ ਸੋਫਾ ਹੈ, ਲਗਜ਼ਰੀ ਪੈਕੇਜ ਹੈ ਜੀ ਇਹ।
ਲਗਜ਼ਰੀ ਪੈਕਅਪ ਆ ਜੀ।
ਤੇ ਇਹਦੇ ਨਾਲ ਇੱਕ ਅਲਮਾਰੀ ਹੈ ਜੀ।
ਆਹ ਸੋਫਾ ਦੇ ਰਹੇ ਆ ਐਡਾ, ਆਹ ਪਫੀ ਦੇ ਰਹੇ ਆ, ਆਹ ਦੇ ਰਹੇ ਆ, ਸ਼ੀਸ਼ਾ ਦੇ ਰਹੇ ਆ,
ਹਾਂਜੀ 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 ਹਾਂਜੀ। ਇਹ ਪਫੀ ਹੈ ਜੀ, ਟੇਬਲ ਜੀ, ਨਾਲ ਸ਼ੀਸ਼ਾ ਜੀ,
ਆਹ ਦੇ ਰਹੇ ਆ, ਆਹ ਵੱਡੀ ਅਲਮਾਰੀ ਦੇ ਰਹੇ ਆ, ਵੱਡੀ ਅਲਮਾਰੀ ਦੇ ਰਹੇ ਆ।
ਨਾਲ ਅਲਮਾਰੀ ਵੱਡੀ ਜੀ, ਵੱਡੀ ਅਲਮਾਰੀ ਡਰੈਸਿੰਗ ਟੇਬਲ ਵਾਲੀ, ਨਾਲ ਇਹ ਬੈੱਡ ਆ ਗਿਆ, ਬੈੱਡ ਦੇ ਨਾਲ ਗੱਦੇ ਆ ਗਏ ਜੀ, ਬੈੱਡ ਦੇ ਨਾਲ ਗੱਦੇ ਆ ਗਏ ਜੀ।
ਹੋਰ ਬੈੱਡ, ਬੈੱਡ ਦੇ ਨਾਲ ਗੱਦੇ ਦੇ ਰਹੇ ਆ। ਇਹ ਆ ਗਿਆ ਜੀ 70,000 ਰੁਪਏ ਦਾ।
70,000 ਰੁਪਏ ਦਾ ਪੈਕੇਜ ਹੈ ਜੀ।
ਇੰਨਾ ਹੀ ਆ।
ਇਹ ਨਹੀਂ ਹੈ ਜੀ,
ਤੇ ਆਹ ਤਾਂ ਨਹੀਂ ਵਿੱਚ, ਆਹ ਵਿੱਚ ਕਰ ਦੇ ਤੂੰ, ਐ ਨਾ ਕਰ ਹੁਣ।
ਨਹੀਂ ਇਹ ਨਹੀਂ ਵਿੱਚ ਹੈਗਾ ਜੀ,
ਆਹ ਤਾਂ ਦੇ, ਕੁਛ ਤਾਂ ਦੇ ਨਾਲ।
ਕੋਈ ਗੱਲ ਨਹੀਂ, ਵਿੱਚ ਲਾ ਦਿੰਦੇ ਜੀ।
ਆਹ ਨਾਲ ਆਹ ਲੈ ਜਾਓ, ਇੱਕ ਆਹ ਦੇ ਦਿਓ, ਠੀਕ ਆ।
ਠੀਕ ਹੈ ਜੀ।
ਤੇ ਇੱਕ ਡਿਲੀਵਰੀ ਵੀ ਦੇ ਦੇ ਹੁਣ, ਡਿਲੀਵਰੀ ਵੀ ਫ੍ਰੀ ਕਰਤੀ ਬਾਈ।
ਹਾਂਜੀ ਹਾਂਜੀ। ਡਿਲੀਵਰੀ ਫ੍ਰੀ ਕਰ ਦਾਂਗੇ ਜੀ।
ਲੈ ਵੀ ਸੱਜਣੋ, 70,000 ਰੁਪਏ ਦੇ ਵਿੱਚ ਪੈਕੇਜ ਆ। ਆਹ ਲਗਜ਼ਰੀ ਸੋਫਾ ਪੂਰਾ, ਨਾਲ ਪਫੀ ਆ, ਨਾਲ ਟੇਬਲ ਆ, ਨਾਲ ਸ਼ੀਸ਼ਾ ਵੀ ਮਿਲੂਗਾ, ਆਹ ਵੱਡੀ ਅਲਮਾਰੀ ਮਿਲੂਗੀ, ਨਾਲ ਆਹ ਬੈੱਡ ਮਿਲੂਗਾ ਪੂਰਾ ਸੋਹਣਾ, ਪੂਰਾ ਘੈਂਟ, ਨਾਲ ਮਿਲਣਗੇ ਗੱਦੇ, ਤੇ ਨਾਲ ਆ ਮੇਰੇ ਵੱਲੋਂ ਮੇਰਾ ਨਾਂ ਲੈ ਕੇ ਨਾਲ ਆ ਲੈ ਜਿਓ ਤੇ ਡਿਲੀਵਰੀ ਫ੍ਰੀ ਕਰਾ ਲਿਓ।
ਡਿਲੀਵਰੀ ਫ੍ਰੀ ਆ। ਆਨਲਾਈਨ 1000 ਰੁਪਇਆ ਦੇ ਕੇ ਬੁਕਿੰਗ ਕਰਾ ਦਿਓ, ਜਦੋਂ ਸਮਾਨ ਘਰੇ ਪਹੁੰਚ ਗਿਆ ਪੈਸੇ ਉਦੋਂ ਦੇਣੇ,
ਹਾਂ, ਬਾਕੀ ਦੇ ਪੈਸੇ ਉਦੋਂ 69,000 ਰੁਪਈਆ ਉਦੋਂ ਦੇਣਾ, ਉਦੋਂ ਦੇਣਾ।
ਉਦੋਂ ਦੇਣੇ ਹੈਗਾ ਜੀ।
ਆ ਜਾਓ ਇਦੋਂ ਅੱਗੇ ਵੀ ਆ ਜਾਓ, ਕੀ ਕੀ ਆਫਰ ਆ।
ਆ ਜਾਓ।
ਇੱਕ ਰੀਲ ਵੀ ਪਾਈ ਆਪਾਂ, ਇੱਕ ਸੋਫਾ ਦਿਖਾਇਆ ਬੜਾ, ਜਿਹੜਾ ਐਮਾਜ਼ੋਨ ਤੇ ਜੇ ਇਹ ਸੋਫੇ ਦਾ ਰੇਟ ਕੱਢਦੇ ਆ ਆਪਾਂ ਤਾਂ ਇਹ ਨਿਕਲਦਾ 1,24,000 ਰੁਪਈਆ
ਇਹ ਐਮਾਜ਼ੋਨ ਤੇ 1,24,000 ਰੁਪਏ ਜਿਹੜਾ ਰੇਟ ਨਿਕਲਦਾ ਜੀ, ਉਦੋਂ ਬਾਅਦ ਦੋ ਤਿੰਨ ਗੱਲਾਂ 'ਚ ਪਲੱਸ ਕਰਤੀਆਂ ਜੀ।
ਜੀ।
ਜਿਵੇਂ ਆਪਾਂ ਉਹਦੇ 'ਚ ਇਹ ਪਫੀ ਆਈ ਲੱਗੀ ਹੋਈ ਜੀ, ਬੀਅਰ ਬਾਰ ਨਹੀਂ ਲੱਗਿਆ ਹੋਇਆ, ਇਹ ਬੀਅਰ ਬਾਰ ਲਾਤਾ ਜੀ।
ਲੱਗਿਆ ਨਹੀਂ ਹੋਇਆ ਜੀ।
ਉਹਤੇ ਹੈੱਡ ਰੈਸਟ ਨਹੀਂ ਲੱਗੇ ਹੋਏ, ਆਪਾਂ ਹੈੱਡ ਰੈਸਟ ਲਾਤੇ ਜੀ।
ਜੀ
ਉਹਦੇ ਉੱਤੇ ਇੱਕ ਪਫੀ ਲੱਗੀ ਹੋਈ, ਆਪਾਂ ਤਿੰਨ ਪਫੀਆਂ ਲਾਤੀਆਂ ਜੀ।
ਜੀ।
ਤੇ
ਤੇ ਇਹਦਾ ਰੇਟ ਕਿੰਨਾ ਡਾਊਨ ਕਰਤਾ?
ਰੇਟ ਤਾਂ ਆਪਾਂ ਲੱਖ ਉਡਾਤਾ ਜੀ, ਇਕੱਲਾ 45,000 ਦਾ ਹੈਗਾ।
45,000 ਰੁਪਈਆ ਰਹਿ ਗਿਆ ਸੀ, ਸਮਝ ਲਓ ਇਹਦੇ ਵਿੱਚੋਂ ਤਕਰੀਬਨ ਤਕਰੀਬਨ ਆਪਾਂ ਕਹਿ ਲਈਏ 80,000 ਰੁਪਈਆ ਨਿਕਲ ਗਿਆ, 79,000 ਰੁਪਈਆ ਜੀ।
80,000, ਹਾਂ 79,000 ਰੁਪਏ ਨਿਕਲ ਗਿਆ। ਤੇ ਡਿਲੀਵਰੀ ਇਹਦੀ ਫ੍ਰੀ ਹੈਗੀ। ਆਨਲਾਈਨ ਬੁੱਕ ਕਰਾਓ, 1000 ਰੁਪਇਆ ਦੇ ਕੇ ਬਾਕੀ ਪੈਸੇ ਤੁਸੀਂ ਉਹ ਦੇਣੇ ਜਦੋਂ ਤੁਹਾਡੇ ਘਰੇ ਸੋਫਾ ਪਹੁੰਚ ਗਿਆ।
ਜਦੋਂ ਤੁਹਾਡੇ ਘਰੇ ਜਾ ਕੇ ਤੁਹਾਨੂੰ ਲੱਗਿਆ ਵੀ ਹਾਂ ਆ ਉਹੀ ਸੋਫਾ ਜਿਹਦੀ ਗੱਲ ਵੀਡੀਓ 'ਚ ਹੋਈ ਹੈ, ਠੀਕ ਹੈ ਜੀ।
ਉਹੀ ਸੋਫਾ ਹੋਈ ਸੀ ਜੀ। ਹਾਂਜੀ। ਬਾਕੀ ਰੰਗਾਂ ਮੈਚਿੰਗ ਗਾਹਕ ਨੇ ਆਪਦੀ ਤਰਫੋਂ ਤੇ ਤਿਆਰ ਕਰਾਉਣੀ ਹੈ, ਰੰਗਾਂ ਮੈਚਿੰਗ ਉਹ ਲੱਗ ਜੂਗੀ, ਜਿਹੋ ਜਿਹੇ ਮਰਜ਼ੀ ਰੰਗ ਲੈਣ।
ਹੋਰ
ਜਿੰਨੇ ਲੇਡੀ ਦੀ ਨੌ ਪਾਲਸ ਦੇ ਰੰਗ ਨੇ ਓਨੇ ਰੰਗ ਨੇ ਆਪਣੇ ਕੋਲੇ।
ਕਿਆ ਬਾਤ ਆ, ਕਿਆ ਬਾਤ ਆ, ਕਿਆ ਬਾਤ ਆ। ਹੋਰ ਬਾਕੀ ਦੇ ਵੀ ਦੱਸ ਦਿਓ ਹੁਣ
ਬਾਕੀ ਦੇਖ ਲਓ ਸੋਫਾ ਆਪਣੇ ਕੋਲ ਲਗਜ਼ਰੀ ਲਗਜ਼ਰੀ ਸੋਫੇ ਪਏ ਨੇ, ਇਸ ਤਰ੍ਹਾਂ ਚੱਲਦੇ ਨੇ ਜਿਵੇਂ ਹੈਵੀ ਸੋਫੇ ਜੀ, ਜਿਹੋ ਜਿਹਾ ਮਰਜ਼ੀ ਸੋਫਾ ਲੈ ਲਓ, 40,000, 50,000, 35,000, ਜਿਹੋ ਜਿਹੀ ਗਾਹਕ ਦੀ ਰਿਕੁਆਇਰਮੈਂਟ ਉਹੋ ਜਿਹਾ ਸੋਫਾ ਦੇ ਦਾਂਗੇ ਜੀ।
ਜੀ। ਜੀ। ਉਹੋ ਜਿਹਾ ਸੋਫਾ ਦੇ ਦਿਆਂਗੇ। ਤੇ ਇੱਕ ਗੱਲ ਇਹ ਆ, ਜਿਹੜਾ ਮਹਾਰਾਜਾ ਵਾਲਿਆਂ ਤੋਂ ਖਰੀਦਿਆ ਹੁੰਦਾ ਉਹ ਮਹਾਰਾਜਾ ਵਾਲਿਆਂ ਨੂੰ ਕਟਵਾ ਵੀ ਸਕਦੇ ਆ।
ਹਾਂਜੀ ਹਾਂਜੀ, ਜਿਹੜਾ ਸਾਥੋਂ ਸੋਫਾ ਖਰੀਦਿਆ ਹੋਊਗਾ ਉਹਦੀ 3 ਸਾਲ ਦੀ ਵੈਲਿਡਿਟੀ ਹੈ।
ਜੀ।
ਜੇ ਮੰਨ ਲਓ ਤੁਸੀਂ ਸਾਨੂੰ 3 ਸਾਲਾਂ ਵਿੱਚ ਵਾਪਸ ਦੇਣਾ ਹੈਗਾ, ਕੋਈ ਰੰਗ ਚੇਂਜ ਕਰਨਾ ਹੈਗਾ, ਵਟਾ ਕੇ ਲੈਣਾ ਹੈਗਾ, ਤਾਂ ਉਹ 50% 'ਚ ਅਸੀਂ ਵਾਪਸ ਲੈ ਲਾਂਗੇ। ਮੰਨ ਲਓ ਤੁਸੀਂ ਸਾਥੋਂ ਲੱਖ ਦਾ ਸੋਫਾ ਲੈਤਾ, 50,000 ਦਾ ਲੈ ਲਾਂਗੇ, 50 ਦਾ ਲੈਤਾ, 25,000 ਦਾ ਲੈ ਲਾਂਗੇ।
ਲਓ ਜੀ, ਵੀ ਮਤਲਬ ਕਹਿਣ ਤੋਂ ਭਾਵ ਇਹ ਆ ਵੀ ਜਿਹੜੇ ਤੁਹਾਡੇ ਪੈਸੇ ਆ ਉਹ ਤੁਹਾਡੇ ਕਿਤੇ ਵੀ ਨਹੀਂ ਚੱਲੇ, ਉਹ ਪੈਸਿਆਂ ਨੂੰ ਤੁਸੀਂ ਦੁਬਾਰਾ ਫੇਰ ਇਸਤੇਮਾਲ ਕਰ ਸਕਦੇ ਆ।
ਹਾਂਜੀ, ਕਰ ਸਕਦੇ ਹਾਂ ਜੀ।
3 ਸਾਲ ਦੇ ਵਿੱਚ ਵਿੱਚ ਤੁਸੀਂ ਸਮਾਨ ਚੇਂਜ ਕਰ ਸਕਦੇ ਆ।
ਤਿੰਨ ਸਮਾਨ ਦੇ ਵਿੱਚ ਚੇਂਜ ਕਰ ਸਕਦੇ, ਅੱਧੇ ਪੈਸੇ ਕੱਟੇ ਜਾਣੇ ਜੀ।
ਹਾਂ, ਅੱਧੇ ਪੈਸੇ ਕੱਟੇ ਜਾਣਗੇ, ਅੱਧੇ ਪੈਸੇ ਕੱਟੇ ਜਾਣਗੇ।
ਹਾਂਜੀ ਹਾਂਜੀ,
ਸ਼ੋਰੂਮ ਤਾਂ ਬਾਹਲਾ ਵੱਡਾ, ਜੇ ਮੈਂ ਸਾਰੇ ਸ਼ੋਰੂਮ ਦੇ ਵਿੱਚ ਗੇੜਾ ਦੇਣਾ ਹੋਵੇ ਤਾਂ ਮੈਨੂੰ ਲੱਗਦਾ ਵੀ ਫੇਰ ਤਾਂ ਚਾਹੀਦਾ ਖੁੱਲਾ ਟਾਈਮ ਬਾਈ, ਖੁੱਲਾ ਟਾਈਮ ਚਾਹੀਦਾ ਜਿਹੜਾ ਗਾਹਕ ਲਈ।
ਖੁੱਲ੍ਹਾ ਟਾਈਮ ਚਾਹੀਦਾ ਜੀ।
ਮੈਂ ਕਹਿੰਦਾ ਵੀ ਗਾਹਕ 2 ਘੰਟੇ ਕੱਢ ਕੇ ਆਵੇ, ਤੇਜ਼ੀ ਨਾ ਕਰੇ, ਹਨਾ।
ਹਾਂਜੀ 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 ਹਾਂਜੀ, ਤੇਜ਼ੀ ਨਾਲ ਨਹੀਂ ਗੱਲ ਬਣਦੀ, ਤਿੰਨੇ ਚਾਰੇ ਫਲੋਰਾਂ 'ਤੇ ਘੁੰਮ ਕੇ ਦੇਖੇ, ਫਿਰ ਵੈਰਾਈਟੀ ਪਸੰਦ ਕਰੇ, ਫਿਰ ਲਵੇ ਜੀ।
ਆ ਜਿੱਦਾਂ ਮੈਂ ਇੱਕ ਫਲੋਰ ਤੇ ਤੁਰਿਆ ਫਿਰਦਾ, ਜਿਹੜੇ ਚਾਰ ਆ, 4 ਫਲੋਰ ਆ ਤੇ ਚਾਰਾਂ ਤੇ ਹੀ ਤਕਰੀਬਨ ਆਹ ਬਣੀ ਜਾਂਦੇ ਆ, ਕਿਸੇ ਤੇ ਪਏ ਆ, ਕਿਸੇ ਤੇ ਕਿਵੇਂ ਆ।
ਐਡੇ ਐਡੇ 4 ਫਲੋਰ ਹੈ ਜੀ।
ਤੇ ਆਹ ਆਪਾਂ ਸਿੰਪਲ ਤੌਰ ਤੇ ਕਹਿ ਸਕਦੇ ਆ ਵੀ ਇਹਦੇ ਉੱਤੇ ਤੁਹਾਡੀਆਂ ਬੈਸਟ ਆਈਟਮਾਂ ਪਈਆਂ
ਹਾਂਜੀ, ਸਾਰੀਆਂ ਬੈਸਟ ਆਈਟਮਾਂ ਇੱਥੇ ਲਾਈਆਂ ਹੋਈਆਂ ਡਿਸਪਲੇ 'ਚ ਜੀ।
ਆ। ਇੱਧਰ ਬੈੱਡ ਪਏ ਆ, ਹਨਾ ਬਾਈ, ਤੇ ਡਾਈਨਿੰਗ ਟੇਬਲ ਆ ਜਿਹੜੇ, ਮਾੜਾ ਜਿਹਾ ਇਹਨਾਂ ਬਾਰੇ ਵੀ ਦੱਸ ਦਿਓ ਵੀ ਡਾਈਨਿੰਗ ਟੇਬਲ ਦੇ ਵਿੱਚ ਵੀ ਜੇ ਕੋਈ ਬੰਦਾ ਆਪਣੇ ਤੋਂ ਖਰੀਦਦਾ ਇਹਨੂੰ ਵੀ ਕਟਵਾ ਸਕਦਾ।
ਹਾਂਜੀ, ਇੱਧਰ ਬੈੱਡ ਪੈਣੇ ਜੀ, ਆਹ ਡਾਈਨਿੰਗ ਟੇਬਲ ਪੈਣੇ ਆਪਣੇ ਸਾਰੇ ਜੀ। ਹਾਂਜੀ ਹਾਂਜੀ, 10,000 ਰੁਪਏ ਦਾ ਪੁਰਾਣਾ ਡਾਈਨਿੰਗ ਟੇਬਲ ਕੱਟ ਦਾਂਗੇ ਆਪਾਂ। ਆਪਣੇ ਕੋਲ 35,000 ਤੋਂ ਡਾਈਨਿੰਗ ਟੇਬਲ ਸ਼ੁਰੂ ਹੁੰਦਾ ਜੀ।
ਅੱਛਾ ਜੀ ਜੀ
35,000, 40,000, 45,000, ਜਿਹੋ ਜਿਹਾ ਮਰਜ਼ੀ ਲੈ ਲਓ ਜੀ। ਉਹ 'ਚੋਂ ਜੇ ਗਾਹਕ ਕੋਲੇ ਪੁਰਾਣਾ ਡਾਈਨਿੰਗ ਟੇਬਲ ਪਿਆ, 10,000 ਦਾ ਕੱਟ ਦਾਂਗੇ ਜੀ।
ਜੀ। ਅੱਛਾ, ਜਿਹੜਾ ਪੁਰਾਣਾ ਡਾਈਨਿੰਗ ਟੇਬਲ ਅਗਲੇ ਕੋਲੇ ਪਿਆ ਉਹ 10,000 ਦਾ ਕੱਟ ਦਾਂਗੇ। ਉਹ ਤਾਂ ਜਮਾਂ ਹੀ ਨਿੱਕਾ ਜਿਹਾ ਹੋਇਆ ਜੇ ਕਿਸੇ ਕੋਲ ਟੜੂਆ,
ਹਾਂਜੀ ਹਾਂਜੀ ਹਾਂਜੀ, ਬਸ ਜਿਹੜਾ ਮਰਜ਼ੀ ਹੋਵੇ ਜੀ, ਪੁਰਾਣਾ ਡਾਈਨਿੰਗ ਟੇਬਲ 10,000 ਦਾ ਕੱਟ ਦਾਂਗੇ।
ਜੇ ਨਿੱਕਾ ਜਿਹਾ ਵੀ ਹੋਇਆ ਤਾਂ
ਜਿਹੜਾ ਮਰਜ਼ੀ ਹੋਵੇ, 4 ਕੁਰਸੀਆਂ ਵਾਲਾ ਹੋਵੇ, 6 ਕੁਰਸੀਆਂ ਵਾਲਾ ਹੋਵੇ, 10,000 ਦਾ ਕੱਟ ਦਾਂਗੇ।
10,000 ਰੁਪਏ ਦੇ। ਆਹ ਯਾਰ, ਆਹ ਦੱਸ ਯਾਰ, ਆਹ ਕਿੱਥੋਂ ਮਿਲਦੀ ਆ?
ਇਹ ਕਰਤਾਰਪੁਰ ਦੀ ਆਈਟਮ ਹੈ ਜੀ,
ਹਾਂ,
ਬਹੁਤ ਸੋਹਣੀ ਬਣੀ ਹੋਈ ਹੈ, ਟਾਹਲੀ ਦੀ ਬਣੀ ਹੋਈ ਹੈ, ਬਹੁਤ ਮਜ਼ਬੂਤ ਚੀਜ਼ ਹੈਗੀ।
ਅੱਛਾ, ਮਜ਼ਬੂਤ ਚੀਜ਼ ਆ।
ਹਾਂਜੀ ਹਾਂਜੀ, ਆਹ ਦੇਖੋ ਕਢਾਈ ਕਿੰਨੀ ਸੋਹਣੀ ਹੋਈ ਹੋਈ ਹੈ ਜੀ। ਆਹ ਕਢਾਈ ਸਾਰੀ ਹੱਥ ਨਾਲ ਕਢਾਈ ਹੋਈ ਹੋਈ ਹੈ ਜੀ।
ਆਹ ਤਾਂ ਵਾਕਿਆ ਹੀ ਗੱਲ ਸਹੀ ਆ ਪ੍ਰੀਤ, ਆਹ ਤਾਂ ਲੋਹੜਾ ਲਿਆਂਦਾ ਪਿਆ ਯਾਰ। ਹੈਂ, ਇਹੋ ਜਿਹੀਆਂ ਆਈਟਮਾਂ ਮਿਲਦੀਆਂ ਯਾਰ ਮਹਾਰਾਜਾ ਵਾਲੇ ਕੋਲੋਂ, ਇਹੋ ਜਿਹੀਆਂ ਆਈਟਮਾਂ ਮਿਲਦੀਆਂ। ਮਾੜਾ ਜਿਹਾ ਬੈੱਡਾਂ ਵਾਲੇ ਪਾਸੇ ਵੀ ਗੇੜਾ ਮਾਰ ਦਈਏ।
ਹਾਂਜੀ ਹਾਂਜੀ, ਬੈੱਡ ਵੀ ਦੇਖ ਲਓ ਜੀ।
ਇਹ ਆਹ ਬੈੱਡ ਆ ਯਾਰ, ਜਿਹੜੇ ਬੈੱਡ ਪੈਕੇਜ ਦੇ ਵਿੱਚ ਵੀ ਦੇ ਰਹੇ ਆ ਆਪਾਂ, ਉਹ ਵੀ ਬਹੁਤ ਸੋਹਣੇ ਆ। ਤੇ ਬੈੱਡ ਆ ਵੀ ਕਮਾਲ ਹੋਈ ਪਈ ਆ।
ਹਾਂਜੀ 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 ਹਾਂਜੀ, ਬੈੱਡ ਦਾ ਇੱਕ ਤੋਂ ਇੱਕ ਪਿਆ ਜੀ, ਜਿਹੋ ਜਿਹਾ ਮਰਜ਼ੀ ਲੈ ਲਓ, ਬੈੱਡ ਦੀ ਵੈਰਾਈਟੀ ਬਹੁਤ ਹੈ ਜੀ।
ਕਿੰਨੇ ਤੋਂ ਸ਼ੁਰੂ ਹੋ ਕੇ ਕਿੱਥੋਂ ਕੁ ਤੱਕ ਚਲੇ ਜਾਂਦੇ ਤੁਹਾਡੇ ਕੋਲ ਬੈੱਡ?
ਆਪਣੇ ਕੋਲ 15,000 ਤੋਂ ਸ਼ੁਰੂ ਹੋ ਕੇ 50,000 ਤੱਕ ਦਾ ਬੈੱਡ ਪਿਆ ਜੀ।
15,000 ਤੋਂ 50,000 ਤੱਕ ਦਾ ਪਿਆ।
ਹਾਂਜੀ ਹਾਂਜੀ ਹਾਂਜੀ,
ਜੇ ਮੈਂ ਇੱਕ ਉਦਾਹਰਨ ਦੇ ਤੌਰ ਤੇ ਪੁੱਛਣਾ ਹੋਵੇ ਵੀ ਆਹ ਬੈੱਡ ਦਾ ਰੇਟ ਦੱਸ ਸਕਦੇ ਹੋ ਤੁਸੀਂ ਮੈਨੂੰ ਵੀ ਆਹ ਕਿੰਨੇ ਕੁ ਦਾ ਮਿਲ ਸਕਦਾ?
ਇਹ 30,000 ਰੁਪਏ ਦਾ ਬੈੱਡ ਹੈ ਜੀ।
ਅੱਛਾ, ਇਹ ਦਰਮਿਆਨੇ 'ਚ ਹੀ ਆ ਜਾਂਦਾ ਤੁਹਾਡੇ ਵਾਲੇ ਹਿਸਾਬ ਨਾਲ, ਵਿਚਾਲੇ ਵਾਲੇ 'ਚ।
ਹਾਂਜੀ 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 ਹਾਂਜੀ, ਵਿਚਾਲੇ ਆ ਇਹ ਡਬਲ ਦਰਾਜ ਬਣਿਆ ਹੈ ਜੀ, ਪੀਯੂ ਪਾਲਿਸ਼ ਹੋਈ ਹੈ ਸਾਰੀ, ਸਾਰੇ ਫੈਂਸੀ ਪਗਾਮੇ ਵਗੈਰਾ ਲੱਗੇ ਹੋਏ ਨੇ।
ਹੂੰ ਹੂੰ ਆਹ ਤੇ ਯਾਰ ਆਹ ਹਿਰਨਾ ਹੁਰਨਾ ਦੇ ਸਿੰਗ ਸੁੰਗ ਲੱਗੇ, ਕਾਹਨੂੰ ਗੱਲ ਕਰਦਾ, ਆਨੰਦ ਆ ਗਿਆ ਯਾਰ।
ਆਹ ਡਬਲ ਦਰਾਜ ਬਣਿਆ,
ਹੈਂ ਪ੍ਰੀਤ, ਗੱਲ ਬਣੀ ਪਈ ਆ।
ਆਹ ਮੂਹਰੇ ਸੈਟੀ ਬਣੀ ਹੋਈ ਹੈ ਜੀ ਇਹਦੀ ਬੈਠਣ ਨੂੰ।
ਆਹ ਪੂਰਾ ਵਧੀਆ ਬੈੱਡ ਆ ਯਾਰ।
ਹਾਂਜੀ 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 ਹਾਂਜੀ,
ਮੈਂ ਵੀ ਸੱਜਣੋ ਇੱਕ ਹੋਰ ਆਫਰ ਦੇਣ ਲੱਗਿਆ ਨਾਲ ਲੱਗ ਮੈਂ, ਜਿਹੜੇ 'ਚ ਜੇ ਕਿਸੇ ਸੱਜਣ ਨੇ ਥੋੜੇ ਜਿਹੇ ਪੈਸੇ ਘੱਟ ਖਰਚਣੇ ਆ, ਮਤਲਬ 46,000 ਰੁਪਏ।
46,000 ਰੁਪਏ
46,000 ਰੁਪਏ ਦੇ ਵਿੱਚ ਬਾਈ ਜੀ ਆਪਾਂ ਕੀ ਕੀ ਦੇ ਰਹੇ ਹਾਂ?
7 ਸੀਟਰ ਸੋਫਾ ਜੀ, ਨਾਲ ਟੇਬਲ ਹੈਗਾ,
7 ਸੀਟਰ ਸੋਫਾ ਨਾਲ ਟੇਬਲ, ਟੇਬਲ ਦੇ ਉੱਤੇ ਸ਼ੀਸ਼ਾ ਜੀ, ਨਾਲ ਨਾਲ ਪਫੀਆਂ ਜੀ।
ਹਾਂ, ਸ਼ੀਸ਼ਾ ਰੱਖਿਆ ਸ਼ੇਵਰ ਟੇਬਲ ਤੇ ਸ਼ੀਸ਼ਾ ਜੀ, ਨਾਲ ਪਫੀਆਂ ਜੀ। ਹਾਂਜੀ ਹਾਂਜੀ ਹਾਂਜੀ। ਇਹ ਬੈੱਡ ਆ ਗਿਆ ਜੀ 6 ਫੁੱਟਾ,
6 ਫੁੱਟਾ ਬੈੱਡ ਆ ਗਿਆ ਜੀ, ਨਾਲ ਗੱਦੇ ਆ ਗਏ।
ਨਾਲ ਗੱਦੇ ਆ ਗਏ ਜੀ। ਬਾਕਸ ਬੈੱਡ ਆ ਪੂਰਾ ਵਧੀਆ, ਪੂਰਾ ਸ਼ਾਨਦਾਰ ਕੰਮ ਹੋਇਆ।
ਬੈੱਡ ਆਹੀ ਮਿਲੂਗਾ ਜਾਂ ਬਸ ਦਿਖਾਉਣ ਨੂੰ ਰੱਖਿਆ ਹੋਇਆ?
ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ, ਚਾਹੇ 100 ਡਿਜ਼ਾਈਨ ਲੈ ਲਓ ਜੀ, ਉਹਦਾ WhatsApp ਤੇ ਜਿਹੜਾ ਲੈਣਾ ਉਹ ਫੋਟੋਆਂ ਪਾ ਦਾਂਗੇ।
ਮਤਲਬ ਕਹਿਣ ਤੋਂ ਭਾਵ ਇਸੇ ਤਰ੍ਹਾਂ ਦਾ ਹੀ ਮਿਲੂਗਾ ਨਾ, ਬਾਹਲਾ ਸਿੰਪਲ ਜਿਹਾ ਤਾਂ ਨਹੀਂ ਦੇ ਦੋਗੇ ਉਦੋਂ ਬਾਅਦ?
ਐਸੇ ਤਰ੍ਹਾਂ ਦਾ ਬੈੱਡ ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਹੀ ਮਿਲੂ ਫੈਂਸੀ ਬੈੱਡ ਜੀ, ਚਾਹੇ ਵਾਲਾ ਇਹੀ ਲੈ ਲੇ ਤਾਂ ਵੀ ਕੋਈ ਦਿੱਕਤ ਨਹੀਂ ਹੈਗੀ।
ਬਸ ਠੀਕ ਆ, ਇੰਨਾ ਘੈਂਟ। ਠੀਕ ਆ, ਠੀਕ ਆ, ਠੀਕ।
ਇਸ ਤਰ੍ਹਾਂ ਦੀ ਅਲਮਾਰੀ ਮਿਲ ਜੂ ਜੀ।
ਆਹ ਅਲਮਾਰੀ ਮਿਲ ਜੂਗੀ।
ਹਾਂਜੀ, ਆਹ ਪ੍ਰੈਸ ਟੇਬਲ ਆ ਜੀ, ਜਿਹੜਾ ਗਿਫਟ ਵੀਡੀਓ ਸ਼ੇਅਰ ਕਰਕੇ ਆਊਗਾ ਜੀ,
ਆਪ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਨਾਲ ਪ੍ਰੈਸ ਟੇਬਲ ਨਾਲ ਫ੍ਰੀ ਆ।
ਪ੍ਰੈਸ ਟੇਬਲ ਫ੍ਰੀ ਹੈ ਜੀ।
ਤੇ ਜੇ ਕੋਈ ਵੀ ਸੱਜਣ ਇਸ ਆਫਰ ਨੂੰ ਲੈਣਾ ਚਾਹੁੰਦਾ ਤਾਂ 1000 ਰੁਪਈਆ ਜਮ੍ਹਾਂ ਕਰਾਵੇ ਤੇ ਬਾਕੀ ਦਾ ਸਮਾਨ ਜਦੋਂ ਘਰੇ ਪਹੁੰਚ ਗਿਆ ਉਦੋਂ ਪੈਸੇ ਦੇ ਦੇਵੇ ਸੱਜਣੋ।
ਬੁਕਿੰਗ, ਹਾਂਜੀ ਹਾਂਜੀ, ਆਨਲਾਈਨ ਬੁਕਿੰਗ ਕਰਾ ਦੇ 1000 ਰੁਪਈਆ, ਜਦੋਂ ਘਰੇ ਪਹੁੰਚ ਗਿਆ ਉਹ ਦੇ ਦਿੰਦੇ।
ਬਾਕੀ ਜੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਫਰਨੀਚਰ ਲੈਣਾ ਚਾਹੁੰਦੇ ਤਾਂ ਤੁਹਾਡੇ ਘਰੇ ਪੁਰਾਣਾ ਫਰਨੀਚਰ ਪਿਆ ਤਾਂ ਇੱਕ ਵਾਰੀ ਬਾਈ ਜੀ ਹੁਣਾਂ ਨਾਲ ਤੁਰਨ ਲੱਗੇ ਗੱਲ ਜ਼ਰੂਰ ਕਰਿਓ ਵੀ ਸਾਡੇ ਘਰੇ ਫਲਾਨੀ ਚੀਜ਼ ਪਈ ਆ। ਬਾਈ ਇਹ ਕੱਟਣ ਵਾਲਾ ਜਿਹੜਾ ਸਮਾਨ, ਕੱਟਣ ਵਾਲੀ ਚੀਜ਼ ਆ, ਇਹ ਆਫਰਾਂ 'ਚ ਹੈ ਨਹੀਂ ਗੀ।
ਜਿਹੜੀ ਆਫਰ 'ਚ ਕੋਈ ਨਹੀਂ ਕੱਟ ਕਟਾਈ।
ਆਫਰ 'ਚ ਕੱਟਣ ਵਾਲਾ ਨਹੀਂ, ਜਿਹੜੀ ਚੀਜ਼ ਤੁਸੀਂ ਮੁੱਲ ਕੱਲੀ ਵੇਚ ਰਹੇ ਆ, ਬੈੱਡ ਵੇਚ ਰਹੇ ਆ, ਉਹਨਾਂ ਦੇ ਵਿੱਚ ਹੈਗਾ।
ਹਾਂਜੀ ਹਾਂਜੀ ਹਾਂ, ਉਹਦੇ 'ਚ ਕੱਲੀ ਚੀਜ਼ ਚੋਂ ਕੱਲੀ ਚੀਜ਼ ਕੱਟੀ ਜਾਊਗੀ।
ਕੱਲੀ ਚੀਜ਼ ਦੇ ਵਿੱਚੋਂ ਕੱਲੀ ਚੀਜ਼ ਕੱਟੀ ਜਾਊਗੀ। ਮਤਲਬ ਕਹਿਣ ਤੋਂ ਭਾਵ ਜੇ ਤੁਹਾਡੇ ਘਰੇ ਕੋਈ ਵੀ ਚੀਜ਼ ਪਈ ਆ ਜਿਹੜੀ ਤੁਹਾਡੀ ਪੁਰਾਣੀ ਆ, ਕੋਈ ਕੂਲਰ ਹੋ ਗਿਆ, ਕੋਈ ਹੋ ਗਿਆ ਬੈੱਡ ਹੋ ਗਿਆ, ਫਰਿੱਜ ਹੋ ਗਿਆ, ਕੋਈ ਪੁਰਾਣਾ ਏਸੀ ਹੋ ਗਿਆ, ਬਹੁਤ ਸਾਰੀਆਂ ਚੀਜ਼ਾਂ, ਵਾਸ਼ਿੰਗ ਮਸ਼ੀਨ ਹੋ ਗਈ, ਹੋਰ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ।
ਕੂਲਰ ਹੋ ਗਿਆ, ਫਰਿੱਜ ਹੋ ਗਿਆ।
ਤਾਂ ਜਿਹੜੀਆਂ ਚੀਜ਼ਾਂ ਤੁਸੀਂ ਬਾਈ ਜੀ ਹੁਣਾਂ ਤੋਂ ਇੱਕ ਵਾਰੀ ਸਲਾਹ ਜ਼ਰੂਰ ਕਰਨੀ ਆ ਤੁਰਨ ਲੱਗਿਆਂ ਨੇ ਕਿ ਬਾਈ ਆਹ ਚੀਜ਼ ਆਪਣੇ ਘਰੇ ਪਈ।
ਹਾਂਜੀ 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 ਹਾਂਜੀ।
ਤਾਂ ਬਾਕੀ ਸੱਜਣੋ ਬਾਈ ਹੋਣੀ ਜੇ ਤੁਸੀਂ ਕੋਈ ਵੀ ਫਰਨੀਚਰ ਬਾਈ ਹੋਣਾਂ ਕੋਲੋਂ ਖਰੀਦਦੇ ਆ, ਜਿਹੜਾ ਬਾਈ ਹੋਣਾਂ ਦਾ ਖਰੀਦਿਆ ਹੋਇਆ, ਤਾਂ 3 ਸਾਲ ਦੇ ਅੰਦਰ ਅੰਦਰ ਬਾਈ ਹੋਣਾਂ ਨੂੰ ਕਟਵਾ ਕੇ
ਹਾਂ, ਅੱਧ ਮੁੱਲ 'ਚ ਘਟਾ ਸਕਦੇ ਜੀ।
ਅੱਧ ਮੁੱਲ 'ਚ ਕਟਵਾ ਕੇ ਤੇ ਹੋਰ ਚੀਜ਼ ਬਾਈ ਹੋਣਾਂ ਤੋਂ ਖਰੀਦ ਸਕਦੇ ਆ।
ਹਾਂਜੀ ਹਾਂਜੀ ਹਾਂਜੀ,
ਅੱਧ ਮੁੱਲ 'ਚ ਤਾਂ ਕੱਟਿਆ ਜਾਊਗਾ ਜੇ ਹੋਰ ਚੀਜ਼ ਖਰੀਦਣੀ ਆ ਤਾਂ।
ਹੋਰ ਚੀਜ਼ਾਂ ਵੀ ਤਾਂ। ਹਾਂਜੀ ਹਾਂਜੀ।
ਜਿਉਂਦੇ ਰਹੋ।